ਸਤਨਾਮ ਵਾਹਿਗੁਰੂ ਸਾਹਿਬ ਜੀ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਹਰ ਰੋਜ਼ ਦੀ ਤਰ੍ਹਾਂ ਆਪ ਜੀ ਬੜੇ ਹੀ ਪ੍ਰੇਮ ਪਿਆਰ ਸਤਿਕਾਰ ਸਹਿਤ ਇਸ ਕਥਾ ਨੂੰ ਸੁਣਦੇ ਹੋ। ਧੰਨਤਾ ਦੇ ਯੋਗ ਹੋ, ਵਡਿਆਈਆਂ ਦੇ ਪਾਤਰ ਹੋ। ਪਿਆਰੀ ਸਾਧ ਸੰਗਤ ਜੀ, ਜਦੋਂ ਹਰਿਮੰਦਰ ਸਾਹਿਬ ਦੀ ਸੇਵਾ ਸੰਪੂਰਨ ਹੋਈ ਨਾ ਪਿਆਰੀ ਸਾਧ ਸੰਗਤ, ਜਦ ਸਤ ਸਰੋਵਰ ਸਾਹਿਬ ਦੀ ਕਾਰ ਸੇਵਾ ਸੰਪੂਰਨ ਹੋ ਗਈ ਪਿਆਰੀ ਸਾਧ ਸੰਗਤ, ਹਰਿਮੰਦਰ ਦੀ ਉਸਾਰੀ ਪੂਰਨ ਹੋਈ, ਤਾਂ ਗੁਰੂ ਜੀ ਨੇ ਭਾਈ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਭਗਤੂ ਜੀ, ਬਹਿਲੋ ਜੀ ਆਦਿ ਨਾਲ ਸਲਾਹ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਗ ਕਰਕੇ ਸਰੋਵਰ ਦੇ ਵਿਚਕਾਰ ਹਰਿਮੰਦਰ ਦੀ ਨੀਂਹ ਰੱਖਣ ਵਾਸਤੇ ਭਾਈ ਬੁੱਢਾ ਜੀ ਤੋਂ ਚਾਰ ਗੁਰੂ ਸਾਹਿਬਾਂ ਦਾ ਨਾਮ ਲੈ ਕੇ ਅਰਦਾਸ ਕਰਾਈ।
ਅਤੇ ਫਿਰ ਆਪਣੇ ਕਰ ਕਮਲਾਂ ਨਾਲ ਇੱਕ ਇੱਟ ਫੜ ਕੇ ਨੀਂਹ ਰੱਖ ਦਿੱਤੀ। ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ ਦੀ ਆਗਿਆ ਦਿੱਤੀ। ਉਪਰੰਤ ਸਾਰੇ ਲੋਕ ਬੜੇ ਉਤਸ਼ਾਹ ਨਾਲ ਸੇਵਾ ਕਰਨ ਲੱਗ ਪਏ। ਕਹਿੰਦੇ ਨੇ ਸੰਸਾਰ ਦੀ ਜਦੋਂ ਇਸ ਸਰੋਵਰ ਦੀ ਸੇਵਾ, ਹਰਿਮੰਦਰ ਦੀ ਸੇਵਾ ਆਰੰਭ ਹੋਈ ਨਾ, ਤੇ ਪਿਆਰੀ ਸਾਧ ਸੰਗਤ ਜੀ, ਉੱਥੇ ਬੇਅੰਤ ਦੇਵੀ ਦੇਵਤਿਆਂ ਨੇ ਆ ਕੇ ਸੇਵਾ ਕੀਤੀ। ਜਿਤਨੇ ਦੇਵੀ ਦੇਵਤੇ ਸੰਸਾਰ ਦੇ ਸਾਰਿਆਂ ਨੇ ਟੋਕਰੀ ਚੱਕ ਕੇ ਇਸ ਦੁੱਖ ਭੰਜਨੀ ਬੇਰੀ ਅੱਗੇ ਅੱਠ ਅਠਾਹਠ ਤੀਰਥ ਦਾ ਆਦਿ ਅਸਥਾਨ ਤੇ ਬੈਠ ਕੇ ਕਾਰ ਸੇਵਾ ਵੇਖ ਰਹੇ ਸਨ ਸੱਚੇ ਪਾਤਸ਼ਾਹ। ਗੁਰੂ ਜੀ ਦੁੱਖ ਭੰਜਨੀ ਬੇਰੀ ਲਾਗੇ ਅਸਥਾਨ ਬਣਵਾਇਆ ਸੀ ਮਹਾਰਾਜ ਨੇ। ਉਸ ਸਥਾਨ ਤੇ ਬੈਠ ਕੇ ਕਾਰ ਸੇਵਾ ਦੀ ਦੇਖ ਰੇਖ ਕਰਦੇ ਸਨ। ਕਹਿੰਦੇ ਇੱਥੇ ਵਿਸ਼ਨੂੰ ਭਗਵਾਨ ਨੇ ਵੀ ਆ ਕੇ ਭਗਤੀ ਕੀਤੀ। ਕੋਈ ਦੇਵ ਕੋਈ ਦੇਵਤਾ ਮਿੱਟੀ ਦੀਆਂ ਟੋਕਰੀਆਂ ਭਰੀ ਜਾਵੇ ਤੇ ਕੋਈ ਚੁੱਕ ਚੁੱਕ ਕੇ ਲਈ ਜਾਵੇ। ਦੇਵੀ ਦੇਵਤੇ ਵਿਸ਼ਨੂੰ ਭਗਵਾਨ ਦੀ ਟੋਕਰੀ ਉਸ ਦੇ ਸਿਰ ਤੋਂ ਉੱਤੇ ਚੱਲਦੀ ਸੀ। ਉੱਚੀ ਜਾਂਦੀ ਵੇਖ ਕੇ ਸਿੱਖਾਂ ਨੇ ਗੁਰੂ ਜੀ ਨੂੰ ਦੱਸਿਆ ਕਿ ਮਹਾਰਾਜ, ਇੱਕ ਨਵੇਂ ਹੀ ਰੰਗ ਰੂਪ ਦਾ ਪੁਰਸ਼ ਹੈ, ਜਿਸ ਦੇ ਸਿਰ ਉੱਤੇ ਮਿੱਟੀ ਦੀ ਟੋਕਰੀ ਗਿੱਠ ਭਰ ਉੱਚੀ ਰਹਿੰਦੀ ਹੈ। ਉਸ ਦਾ ਉਸ ਦੇ ਸਾਥੀ ਅਤੇ ਉਹ ਆਪ ਬੜੀ ਫੁਰਤੀ ਨਾਲ ਭੱਜ ਭੱਜ ਕੇ ਉਤਸ਼ਾਹ ਨਾਲ ਕਾਰ ਸੇਵਾ ਕਰ ਰਹੇ ਹਨ। ਗੁਰੂ ਜੀ ਨੇ ਸਿੱਖਾਂ ਪਾਸੋਂ ਇਹ ਵਾਰਤਾ ਸੁਣ ਕੇ ਜਦ ਆਪ ਆਣ ਕੇ ਉਹਨਾਂ ਦੇ ਦਰਸ਼ਨ ਕੀਤੇ ਤਾਂ ਆਪ ਜੀ ਨੂੰ ਨੇ ਇਹ ਪਰਮੇਸ਼ਰ ਦੇ ਪਰਥਾਏ, ਵਾਹਿਗੁਰੂ ਦੇ ਪਰਥਾਏ ਸਨਮੁਖ ਇਹ ਸ਼ਬਦ ਉਚਾਰਨ ਕੀਤਾ। ਕੀ ਕਹਿੰਦੇ ਨੇ? ਪੰਚਮ ਪਿਤਾ ਸੂਹੀ ਮਹਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ। ਜੈ ਜੈਕਾਰ ਪਿਆ ਜਗ ਅੰਤਰ, ਲਾਥੇ ਸਗਲ ਵਸੂਰੇ। ਪੂਰਨ ਪੁਰਖ ਅਚਿਤ ਅਬਿਨਾਸੀ, ਜਲ ਵੇਦ ਪੁਰਾਣੀ ਗਾਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ, ਨਾਨਕ ਨਾਮ ਧਿਆਇਆ। ਆਪਣੀ ਇਹ ਨਾਮ ਮਹਿਮਾ ਸੁਣ ਕੇ ਪਰਮੇਸ਼ਰ ਜੀ ਨੇ ਅਸ਼ੀਰਵਾਦ ਕਰਕੇ ਇਹ ਇਹ ਮੇਰਾ ਸਭ ਤੋਂ ਸ੍ਰੇਸ਼ਟ ਮੰਦਰ ਹੋਵੇ, ਸਥਾਨ ਹੋਵੇਗਾ। ਇੱਥੇ ਸਦਾ ਹੀ ਮੇਰੇ ਨਾਮ ਦਾ ਕੀਰਤਨ ਪ੍ਰਵਾਹ ਚੱਲਦਾ ਰਹੇਗਾ। ਜਦ ਇਸ ਦੇ ਵਰਦਾਨ ਦੇ ਬਚਨ ਕਰਕੇ ਪਰਮੇਸ਼ਰ ਖੁਦ ਕਹਿੰਦੇ ਇੱਥੇ ਸਥਾਨ ਤੇ ਸੇਵਾ ਕੀਤੀ ਆ ਕੇ ਅੰਤਰ ਧਿਆਨ ਹੋ ਗਏ। ਪਿਆਰੀ ਸਾਧ ਸੰਗਤ, ਸੋ ਵਾਹਿਗੁਰੂ ਦੀ ਅਪਾਰ ਬਖਸ਼ਿਸ਼ ਕਿਰਪਾ। ਪੰਜਵੇਂ ਪਿਤਾ ਦੀ ਬਹੁਤ ਹੀ ਭਗਤੀ ਸੀ, ਇਤਨੀ ਭਗਤੀ ਸੋ ਅੱਜ ਆਪਾਂ ਕੱਲ੍ਹ ਰੋਜ਼ ਇਸ ਚੀਜ਼ ਨੂੰ ਬਿਆਨ ਕਰਾਂਗੇ। ਬੜੇ ਪ੍ਰੇਮ ਪਿਆਰ ਨਾਲ, ਸਤਿਕਾਰ ਨਾਲ ਸੁਣਨਾ ਪਿਆਰੀ ਸਾਧ ਸੰਗਤ। ਸੋ ਸਬਸਕ੍ਰਾਈਬ ਨਾ ਭੁੱਲਿਆ ਕਰੋ, ਜਿਨ੍ਹਾਂ ਨੇ ਨਹੀਂ ਕੀਤਾ ਭਾਈ ਜ਼ਰੂਰ ਕਰੋ, ਲਾਈਕ ਵੀ ਕਰੋ, ਕਮੈਂਟਸ ਵੀ ਕਰੋ। ਜ਼ਰੂਰੀ ਬੇਨਤੀ ਹੈ ਪਿਆਰੀ ਸਾਧ ਸੰਗਤ, ਵਾਹਿਗੁਰੂ ਲਿਖ ਕੇ ਆਪ ਜੀ ਦਾ ਜਨਮ ਸਫਲਾ ਹੋਏਗਾ, ਸਾਡਾ ਵੀ ਸਫਲਾ ਹੋਏਗਾ। ਪੜ੍ਹਾਂਗੇ, ਆਪ ਜੀ ਲਿਖੋਗੇ, ਅਸੀਂ ਪੜ੍ਹ ਲਾਂਗੇ। ਸੋ ਇੱਦਾਂ ਕਰਕੇ ਆਪਾਂ ਸਾਰਿਆਂ ਨੇ ਇੱਕ ਦੂਜੇ ਦਾ ਭਲਾ ਕਰਨਾ ਪਿਆਰੀ ਸਾਧ ਸੰਗਤ। ਸੋ ਇੱਥੇ ਹੀ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।